ਗਉੜੀ। ਗਜ਼ ਨਵ, ਗਜ਼ ਦਸ, ਗਜ਼ ਇਕੀਸ, ਪੁਰੀਆ ਏਕ ਤਨਾਈ। ਸਾਠ ਸੂਤ ਨਵਖੰਡ ਬਹੱਤਰ, ਪਾਠ ਲੱਗੋ ਅਧਿਕਾਈ। ਗਈ ਬਨਾਵਨ ਮਾਹੋ, ਘਰ ਛੋਡਿਆ ਜਾਏ ਜੁਲਾਹੋ। ਰਹਾਉ। ਗਜ਼ੀ ਨਾ ਮਿਨੀਐ, ਤੋਲ ਨ ਤੁਲੀਐ, ਪਾਚਨ ਸੇਰ ਅਢਾਈ। ਜੋ ਕਰ ਪਾਚਨ ਬੇਗ ਨ ਪਾਵੈ, ਝਗਰ ਕਰੈ ਘਰ ਹਾਈ। ਦਿਨ ਕੀ ਬੈਠ ਖਸਮ ਕੀ ਬਰਕਸ, ਏ ਬੇਲਾ ਕਤ ਆਈ। ਛੂਟੇ ਕੂੰਡੇ ਭੀਗੈ ਪੁਰੀਆਂ, ਚੱਲਿਓ ਜਲਾਹੋ ਰਿਸਾਈ। ਸ਼ੋਸ਼ੀ ਨਲੀ ਤੰਤ ਨਹੀਂ ਨਿਕਸੈ, ਨ ਤਰ ਰਹੀ ਉਰਝਾਈ। ਛੋਡ ਪਸਾਰ ਈਆਂ ਰੋ ਬਪਰੀ, ਕਹੋ ਕਬੀਰ ਸਮਝਾਈ। ਗਉੜੀ। ਏਕ ਜੋਤ ਏਕਾ ਮਿਲੀ, ਕਿੰਬਾ ਹੋਏ ਮੋਹਿ। ਜਿਤ ਘਟ ਨਾਮ ਨ ਊਪਜੈ, ਫੂਟ ਮਰੈ ਜਨ ਸੋਇ। ਸਾਵਲ ਸੁੰਦਰ ਰਾਮਈਆ, ਮੇਰਾ ਮਨ ਲਾਗਾ ਤੋਹੇ। ਰਹਾਉ। ਸਾਧ ਮਿਲੈ ਸਿਧ ਪਾਈਐ, ਕੇ ਇਹ ਜੋਗ ਕੇ ਭੋਗ। ਦੋ ਮਿਲ ਕਾਰਜ ਊਪਜੈ, RAM ਨਾਮ ਸੰਜੋਗ। ਲੋਗ ਜਾਣੈ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ। ਜਿਉ ਕਾਂਸ਼ੀ ਉਪਦੇਸ਼ ਹੋਏ, ਮਾਨਸ ਮਰਤੀ ਬਾਰ। ਕੋਈ ਗਾਵੈ ਕੋ ਸੁਣੈ, ਹਰ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ, ਅੰਤ ਪਰਮਗਤ ਪਾਏ। ਗਉੜੀ। ਜੇਤੇ ਜਤਨ ਕਰਤ ਤੇ ਡੂਬੇ, ਭਵ ਸਾਗਰ ਨਹੀਂ ਤਾਰਿਓ ਰੇ। ਕਰਮ ਧਰਮ ਕਰਤੇ ਬਹੁ ਸੰਜਮ, ਅਹੰ ਬੁੱਧ ਮਨ ਜਾਰਿਓ ਰੇ। ਸਾਸ ਗਰਾਸ ਕੋ ਦਾਤੋ ਠਾਕੁਰ, ਸੋ ਕਿਉ ਮਨੋ ਬਸਾਰਿਓ ਰੇ। ਹੀਰਾ ਲਾਲ ਅਮੋਲ ਜਨਮ ਹੈ, ਕੌਡੀ ਬਦਲੇ ਹਾਰਿਓ ਰੇ। ਰਹਾਉ। ਤ੍ਰਿਸ਼ਨਾ ਤ੍ਰਿਖਾ ਭੂਖ ਭ੍ਰਮ ਲਾਗੀ, ਹਿਰਦੈ ਨਾਹਿ ਵਿਚਾਰਿਓ ਰੇ। ਉਨਮਤ ਮਾਨ ਹਿਰਿਓ ਮਨ ਮਾਹੀ, ਗੁਰ ਕਾ ਸ਼ਬਦ ਨਾ ਧਾਰਿਓ ਰੇ। ਸਵਾਦ ਲੁਭਤ ਇੰਦਰੀ ਰਸ ਪ੍ਰੇਰਿਓ, ਮਦ ਰਸ ਲੈਤ ਵਿਕਾਰਿਓ ਰੇ। ਕਰਮ ਭਾਗ ਸੰਤਨ ਸੰਗਾਨੇ, ਕਾਸ਼ਟ ਲੋ ਉਧਾਰਿਓ ਰੇ। ਧਾਵਤ ਜੋਨ ਜਨਮ ਭ੍ਰਮ ਥਾਕੇ, ਅਬ ਦੁਖ ਕਰ ਹਮ ਹਾਰਿਓ ਰੇ।
ਕਹੈ ਕਬੀਰ ਗੁਰ ਮਿਲਤ ਮਹਾਰਸ, ਪ੍ਰੇਮ ਭਗਤ ਨਿਸਤਾਰਿਓ ਰੇ। ਗੌੜੀ। ਕਾਲ ਬੂਤ ਕੀ ਹਸਤਨੀ ਮਨ ਬੌਰਾ ਰੇ, ਚਲਤ ਰਚਿਓ ਜਗਦੀਸ਼। ਕਾਮ ਸੁਆਏ ਗਜ ਬਸ ਪਰੇ, ਮਨ ਬੌਰਾ ਰੇ। ਅੰਕਸ ਸਹਿਓ ਸੀਸ, ਬਿਖੈ ਬਾਚ ਹਰ ਰਾਚ, ਸਮਝ ਮਨ ਬੌਰਾ ਰੇ। ਨਿਰਭੈ ਹੋਏ ਨ ਹਰ ਭਜੇ, ਮਨ ਬੌਰਾ ਰੇ। ਗਇਓ ਨ ਰਾਮ ਜਹਾਜ਼। ਰਹਾਉ। ਮਰਕਟ ਮੁਸ਼ਟੀ ਅਨਾਜ ਕੀ, ਮਨ ਬੌਰਾ ਰੇ। ਲੀਨੀ ਹਾਥ ਪਸਾਰ, ਛੂਟਨ ਕੋ ਸਹਸਾ ਪਰਿਆ, ਮਨ ਬੌਰਾ ਰੇ। ਨਾਚਿਓ ਘਰ ਘਰ ਬਾਰ, ਜਿਉ ਨਲਨੀ ਸੂਟਾ ਗਹਿਓ, ਮਨ ਬੌਰਾ ਰੇ। ਮਾਇਆ ਇਹ ਵਿਵਹਾਰ, ਜੈਸਾ ਰੰਗ ਕੁਸੁੰਬ ਕਾ, ਮਨ ਬੌਰਾ ਰੇ। ਤਿਉ ਪਸਰਿਓ ਪਾਸਾਰ, ਨਾਵਨ ਕੋ ਤੀਰਥ ਘਨੇ, ਮਨ ਬੌਰਾ ਰੇ। ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬੌਰਾ ਰੇ। ਛੂਟਨ ਹਰ ਕੀ ਸੇਵ। ਗੌੜੀ। ਅਗਨ ਨਾ ਦਹੈ ਪਵਨ ਨਹੀਂ ਮਗਨੈ, ਤਸਕਰ ਨੇਰ ਨ ਆਵੈ। RAM ਨਾਮ ਧਨ ਕਰ ਸੰਚੌਨੀ, ਸੋ ਧਨ ਕਤਿ ਨਾ ਜਾਵੈ। ਹਮਰਾ ਧਨ ਮਾਧੋ ਗੋਬਿੰਦ ਧਰਣੀ ਧਰ, ਇਹ ਸਾਰ ਧਨ ਕਹੀਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਰਹਾਉ। ਇਸ ਧਨ ਕਾਰਨ ਸ਼ਿਵ ਸਨਕਾਦਿਕ ਖੋਜਤ ਭੈ ਉਦਾਸੀ। ਮਨ ਮੁਕੰਦ ਜਿਹਬਾ ਨਾਰਾਇਣ, ਪਰਾ ਨ ਜਮ ਕੀ ਫਾਸੀ। ਨਿਜ ਧਨ ਗਿਆਨ ਭਗਤ ਗੁਰ ਦੀਨੀ, ਤਾ ਸੁਮਤ ਮਨ ਲਾਗਾ। ਜਲਤ ਅੰਭ ਥੰਭ ਮਨ ਧਾਵਤ, ਭਰਮ ਬੰਧਨ ਭਉ ਭਾਗਾ। ਕਹਿ ਕਬੀਰ ਮਦਨ ਕੇ ਮਾਤੇ, ਹਿਰਦੈ ਦੇਖ ਵਿਚਾਰੀ। ਤੁਮ ਘਰ ਲਾਖ ਕੋਟ ਅਸ਼ਵ ਹਸਤੀ, ਹਮ ਘਰ ਏਕ ਮੁਰਾਰੀ। ਗੌੜੀ। ਜਿਉ ਕਪਿ ਕੇ ਕਰ ਮੁਸ਼ਟ ਚਨਨ ਕੀ, ਲੁਬਧ ਨਾ ਤਿਆਗ ਦਇਓ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰੈ ਪਰਿਓ। ਭਗਤ ਬਿਨ ਬਿਰਥੇ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ, ਕਹੀਂ ਨਾ ਸੱਚ ਰਹਿਓ।
ਰਹਾਉ। ਜਿਉ ਉਦਿਆਨ ਕੁਸੁਮ ਪੁਰਫੁੱਲਿਤ, ਕਿਨਹਿ ਨਾ ਘਰਾਉ ਲਿਓ। ਤੈਸੇ ਭ੍ਰਮਤ ਅਨੇਕ ਜੂਨ ਮੈਂ, ਫਿਰ ਫਿਰ ਕਾਲ ਹਇਓ। ਇਆ ਧਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦਇਓ। ਤਿਨ ਹੀ ਮਾਹਿ ਅਟਕ ਜੋ ਉਰਝੇ, ਇੰਦਰੀ ਪ੍ਰੇਰ ਲਿਓ। ਔਧ ਅਨਲ ਤਨ ਤਿਨ ਕੋ ਮੰਦਰ, ਚੌ ਦਿਸ ਠਾਠ ਠਇਓ। ਕਹੈ ਕਬੀਰ ਭੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਿਓ। ਗੌੜੀ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁਤਰੀ ਜੋਰੀ। ਮੈਂ ਨਾਹੀ ਕਛ ਆਹ ਨ ਮੋਰਾ, ਤਨ ਧਨ ਸਭ ਰਸ ਗੋਬਿੰਦ ਤੋਰਾ। ਰਹਾਉ। ਇਸ ਮਾਟੀ ਮੈਂ ਪਵਨ ਸਮਾਇਆ, ਝੂਠਾ ਪਰਪੰਚ ਜ਼ੋਰ ਚਲਾਇਆ। ਤਿਨਹੂ ਲਾਖ ਪਾਂਚ ਕੀ ਜੋਰੀ, ਅੰਤ ਕੀ ਬਾਰ ਗਗਰੀਆ ਫੋਰੀ। ਕਹੈ ਕਬੀਰ ਇਕ ਨੀਵ ਉਸਾਰੀ, ਖਿਨ ਮੈਂ ਬਿਨਸ ਜਾਏ ਅਹੰਕਾਰੀ। ਗੌੜੀ। ਰਾਮ ਜਪਉ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਰਹਾਉ। ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਨ ਜਾਣੀ। ਕਹੋ ਕਬੀਰ ਭਜ ਸਾਰਿੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ। ਗੌੜੀ ਘਰ ਨੌਵਾਂ। ਜੋਨ ਛਾਡ ਜੋ ਜਗ ਮੈਂ ਆਇਓ, ਲਾਗਤ ਪਵਨ ਖਸਮ ਬਿਸਰਾਇਓ। ਜੀਅਰਾ ਹਰ ਕੇ ਗੁਨਾ ਗਾਓ। ਰਹਾਉ। ਗਰਭ ਜੋਨ ਮਹਿ ਉਰਦ ਤਪ ਕਰਤਾ, ਪਉ ਜਠਰ ਅਗਨ ਮੈਂ ਰਹਿਤਾ। ਲੱਖ ਚੌਰਾਸੀ ਜੋਨ ਭ੍ਰਮ ਆਇਓ, ਅਬ ਕੇ ਛੁਟ ਕੇ ਠੌਰ ਨ ਠਾਇਓ। ਕਹੋ ਕਬੀਰ ਭਜ ਸਾਰਿੰਗ ਪਾਣੀ, ਆਵਤ ਦੀਸੈ ਜਾਤ ਨ ਜਾਣੀ। ਗੌੜੀ ਪੂਰਬੀ। ਸੁਰਗ ਬਾਸ ਨਾ ਬਾਂਛੀਐ, ਡਰੀਐ ਨਾ ਨਰਕ ਨਿਵਾਸ। ਹੋਣਾ ਹੈ ਸੋ ਹੋਈ ਹੈ, ਮਨੈ ਨ ਕੀਜੈ ਆਸ। ਰਮਈਆ ਗੁਣ ਗਾਈਐ, ਜਾਤੇ ਪਾਈਐ ਪਰਮ ਨਿਧਾਨ।
ਰਹਾਉ। ਕਿਆ ਜਪ ਕਿਆ ਤਪ ਸੰਜਮੋ, ਕਿਆ ਬਰਤ ਕਿਆ ਇਸ਼ਨਾਨ। ਜਬ ਲਗ ਜੁਗਤ ਨਾ ਜਾਣੀਐ, ਭਾਉ ਭਗਤ ਭਗਵਾਨ। ਸੰਪੈ ਦੇਖ ਨਾ ਹਰਖੀਐ, ਵਿਪਤ ਦੇਖ ਨਾ ਰੋਏ। ਜਿਉ ਸੰਪੈ ਤਿਉ ਵਿਪਤ ਹੈ, ਵਿਦ ਨੇ ਰਚਿਆ ਸੋ ਹੋਏ। ਕਹੈ ਕਬੀਰ ਅਬ ਜਾਣਿਆ, ਸੰਤਨ ਹਿਰਦੈ ਮਝਾਰ। ਸੇਵਕ ਸੋ ਸੇਵਾ ਫਲੇ, ਜੇ ਘਟ ਬਸੈ ਮੁਰਾਰ। ਗੌੜੀ। ਰੇ ਮਨ ਤੇਰੋ ਕੋਇ ਨਹੀਂ, ਖਿੰਚ ਲੈ ਜਿਨ ਪਾਰ। ਬਿਰਖ ਬਸੇਰੋ ਪੰਖ ਕੋ, ਤੈਸੋ ਇਹ ਸੰਸਾਰ। ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ। ਰਹਾਉ। ਔਰ ਮੋਹਿ ਕਿਆ ਰੋਈਐ, ਜੋ ਆਪਾ ਥਿਰ ਨਾ ਰਹਾਏ। ਜੋ ਉਪਜੈ ਸੋ ਬਿਨਸ ਹੈ, ਦੁਖ ਕਰ ਰੋਵੈ ਬਲਾਏ। ਜਹਾਂ ਕੀ ਉਪਜੀ ਤਹਾਂ ਰਚੀ, ਪੀਵਤ ਮਰਦਨ ਲਾਗ। ਕਹੈ ਕਬੀਰ ਚਿਤ ਚੇਤਿਆ, ਰਾਮ ਸਿਮਰ ਬੈਰਾਗ।